ਪੰਜਾਬ ਦੇ ਵਿੱਚ ਭਾਰੀ ਮੀਂਹ ਕਰਕੇ ਅਲਰਟ ਜਾਰੀ ਕੀਤਾ ਗਿਆ ਜਿਸ ਦੇ ਚੱਲਦੇ ਹੋਏ ਡੀਸੀ ਹੁਸ਼ਿਆਰਪੁਰ ਆਸ਼ਿਕਾ ਜੈਨ ਨੇ ਕਿਹਾ ਕਿ ਸਾਡੇ ਵੱਲੋਂ ਪ੍ਰਬੰਧ ਮੁਕੰਮਲ ਕਬਰੌਣ ਦੀ ਕੋਈ ਲੋੜ ਨਹੀਂ ਕੀਤੀ ਪ੍ਰੈਸ ਕਾਨਫਰੈਂਸ ਅਸੀਂ ਪ੍ਰੀਪੇਅਰਡ ਹਾਂ ਜੀ ਅਸੀਂ ਆਈਐਮਡੀ ਦੇ ਫੋਰਕਾਸਟ ਨੂੰ ਲਗਾਤਾਰ ਵਾਚ ਕਰ ਰਹੇ ਹਾਂ ਅੱਜ ਮਾਨਯੋਗ ਮੁਖਸਕਰ ਸਾਹਿਬ ਵੱਲੋਂ ਖਾਸ ਇਹਦੇ ਉਤੇ ਵੀਡੀਓ ਕਾਨਫਰੈਂਸ ਕਰਕੇ ਰਿਵਿਊ ਕੀਤਾ ਗਿਆ ਹੈ ਔਰ ਅਸੀਂ BBMB ਜੋ ਨਾਲ ਲਗਾਤਾਰ ਤਾਲਮੇਲ ਬਣਾਏ ਰੱਖੇ ਹੈ ਅ ਇਸ ਵੇਲੇ ਵੀ BBMB ਆਪਣਾ ਪੌਂਗ ਡੈਮ ਦਾ ਲੈਵਲ ਅਸੀਂ ਵਾਚ ਕਰ ਰਹੇ ਹਾਂ ਅਸੀਂ ਪ੍ਰਿਪੇਅਰਡ ਹਾਂ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਅਸੀਂ ਡਿਸਚਾਰਜ ਨੂੰ ਕਿਵੇਂ ਹੈਂਡਲ ਕਰਨਾ ਹੈ ਕਿਵੇਂ ਕਿਹੜੇ ਅਫੈਕਟਡ ਸਾਡੇ ਪਿੰਡ ਹੋ ਸਕਦੇ ਨੇ ਕਿਵੇਂ ਉੱਤੇ ਮੁਨਿਆਦੀ ਵਗੈਰਾ ਕਰਾ ਕੇ ਲੋਕਾਂ ਨੂੰ ਸਤਾਰਕ ਕਰਨਾ ਹੈ ਦਿਲੀ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਸੁਚੇਤ ਹੈ ਕਿ ਡੈਮੋਂ ਜਿਹੜਾ ਖਾਲੀ ਕੀਤਾ ਜਾ ਰਿਹਾ ਜਿਹਦਾ ਪੌਂਗ ਡੈਮ ਦਾ ਪਾਣੀ ਬਿਆਸ ਦਰਿਆ ਦੇ ਵਿੱਚ ਤੇ ਰਣਜੀਤ ਸਾਗਰ ਡੈਮ ਦਾ ਪਾਣੀ ਰਾਵੀ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ ਜਿੱਥੇ ਵੀ ਪਟਿਆਲ ਨੂੰ ਸ਼ਾਪਨ ਜੀ ਬੀਬੀ ਐਮਬੀ ਵੱਲੋਂ ਛੱਡਿਆ ਜਾ ਰਿਹਾ ਜਦ ਤੱਕ ਪਾਣੀ ਬੀਬੀ ਐਮਬੀ ਵੱਲੋਂ ਲਗਾਤਾਰ ਇੱਕ ਜਿਵੇਂ ਉਹ ਨਿਰਧਾਰਿਤ ਤਰੀਕੇ ਦੇ ਨਾਲ ਕੰਮ ਕਰਦੇ ਉਸ ਤਰ੍ਹਾਂ ਹੀ ਕੰਮ ਹੋ ਰਿਹਾ ਹੈ ਜਿਨੇ ਸਾਨੂੰ ਕੋਈ ਨਵੀਂ ਅਪਡੇਟ ਆਉਂਦੀ ਹੈ ਅਸੀਂ ਤਨ ਤੱਕ ਸਾਂਝਾ ਕਰਾਂਗੇ ਪੂਰੀ ਤਰ੍ਹਾਂ ਪ੍ਰਸ਼ਾਸਨ ਪੂਰੀ ਤਰ੍ਹਾਂ ਵਿਸ਼ਵਾਸ ਰ ਮੈਸੇਜ ਦੇਣਾ ਹੈ ਕਿਉਂਕਿ ਲੋਕ ਬਹੁਤ ਡਰੇ ਹੋਏ ਨੇ ਹਾਂ ਜੀ ਹਾਂ ਹਾਂ ਮੀਡੀਆ ਸਾਰੇ ਜਿਹੜੇ ਜ਼ਰੂਰ ਜ਼ਰੂਰ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹੁਸ਼ਿਆਰਪੁਰ ਨਿਵਾਸੀਆਂ ਨੂੰ ਇੱਕ ਬਹੁਤ ਅਹਿਮ ਇਹ ਮੈਸੇਜ ਪਹੁੰਚਾਉਣਾ ਚਾਹੁੰਦੀ ਹਾਂ ਕਿ ਆਈਐਮਡੀ ਵੱਲੋਂ ਅਗਲੇ 6 7 ਅਤੇ 8 ਤਰੀਕ ਦੇ ਜਿਹੜਾ ਫੋਰਕਾਸਟ ਦਿੱਤਾ ਜਾ ਰਿਹਾ ਹੈ ਜਿਸ ਦੇ ਵਿੱਚ ਭਾਰੀ ਮੀਂਹ ਪੈਣ ਦੇ ਦੇ ਅਸਰ ਹੈ ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਪੌਂਗ ਡੈਮ ਦਾ ਲੈਵਲ ਹੈ ਉਹ ਵਾਚ ਕੀਤਾ ਜਾ ਰਿਹਾ ਹੈ ਜਿੰਨਾ ਪਾਣੀ ਪਿਛੇ ਅਗਸਤ ਸਤੰਬਰ ਮਹੀਨੇ ਵਿੱਚ ਆਇਆ ਹੈ ਅਸੀਂ ਆਲਰੇਡੀ ਅਸੈਸ ਕਰ ਚੁੱਕੇ ਹਾਂ ਕਿ ਉਸ ਤੋਂ ਬਹੁਤ ਘੱਟ ਇਹ ਪਾਣੀ ਰਹਿਣ ਦੇ ਅਸਾਰ ਹੈ ਔਰ ਬੀਬੀਐਮ ਵੀ ਦੇ ਨਾਲ ਸਾਡਾ ਲਗਾਤਾਰ ਤਾਲਮੇਲ ਹੈ ਜਿਵੇਂ ਵੀ ਜੇ ਪਾਣੀ ਵੱਧਦਾ ਹੈ ਜਿਹੜਾ ਡਿਸਚਾਰਜ ਕੌਂਗ ਡੈਮ ਤੋਂ ਵੱਧਦਾ ਹੈ ਔਰ ਕਿੰਨਾ ਵਧਾਣਾ ਹੈ ਉਹ ਜਿਵੇਂ ਸਾਨੂੰ ਜਾਣਕਾਰੀ ਆਉਂਦੀ ਹੈ ਅਸੀਂ ਪਿੰਡਾਂ ਤੱਕ ਪੋਟੈਂਸ਼ੀਲੀ ਅਫੈਕਟਿਡ ਪਿੰਡਾਂ ਤੱਕ ਪਹੁੰਚਾਵਾਂਗੇ ਪਿਛੇ ਵੀ ਸਾਡਾ ਉੱਥੇ ਦੀਆਂ ਪੰਚਾਇਤਾਂ ਨੇ ਲੋਕਾਂ ਨੇ ਬਹੁਤ ਸਾਥ ਦਿੱਤਾ ਹੈ ਈਵੈਕੂਏਸ਼ਨ ਦੇ ਵਿੱਚ ਔਰ ਸਾਰਿਆਂ ਨੂੰ ਸੇਫ ਥਾਤੇ ਪਹੁੰਚਾਉਣ ਲਈ ਤੇ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਐਸਡੀਐਮਸ ਲੈਵਲ ਤੇ ਟੀਮਸ ਸਾਰੀਆਂ ਪੂਰੀ ਤਰ੍ਹਾਂ ਪ੍ਰੀਪੇਅਰਡ ਹੈ ਔਰ ਸਾਡੇ ਨਿਵਾਸੀ ਵੀ ਸਾਡਾ ਸਾਥ ਦੇਣਗੇ ਤੇ ਕੋਈ ਵੀ ਕਿਸ ਤਰ੍ਹਾਂ ਦੀ ਦੁਰਘਟਨਾ ਨਾ ਵਾਪਰੇ ਉਹਦਾ ਆਈਐਮਡੀ ਦਾ ਫੋਰਕਾਸਟ ਜ਼ਰੂਰ ਹੈ ਲੇਕਿਨ ਅਸੀਂ ਬੀਬੀਐਮਬੀ ਦੇ ਨਾਲ ਆਲਰੇਡੀ ਇੱਕ ਰਿਵਿਊ ਮੀਟਿੰਗ ਕਰਕੇ ਇਹ ਇਹ ਸਨਿਸ਼ਚਿਤ ਕਰ ਲਿਆ ਹੈ ਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵਧਨ ਦੇ ਅਸਰ ਨਹੀਂ ਹੈ।